ਜਾਤ ਪਾਤ ਦੀ ਗੱਲ ਨਾ ਕਰ ਤੂੰ, ਜਾਤ ਵੀ ਮਿੱਟੀ ਤੂੰ ਵੀ ਮਿੱਟੀ। ਜਾਤ ਸਿਰਫ ਖੁਦਾ ਦੀ ਉੱਚੀ, ਬਾਕੀ ਸਭ ਕੁਝ ਮਿੱਟੀ ਮਿੱਟੀ, ਬਾਕੀ ਸਭ ਕੁਝ ਮਿੱਟੀ ਮਿੱਟੀ। ਜਿਸ ਨੂੰ ਲੱਗੇ ਚੋਟ ਇਸ਼ਕ ਦੀ, ਉਸ ਦਾ ਹਾਲ ਤੇ ਜਾਣੇ ਰੱਬ। ਪੜ੍ਹ ਨਮਾਜ਼ ਤੂੰ ਇਸ਼ਕੇ ਵਾਲੀ, ਬਾਕੀ ਕੂੜ ਕਹਾਣੀ ਸਭ, ਓ ਬਾਕੀ ਕੂੜ ਕਹਾਣੀ ਸਭ। ਇਸ਼ਕ ਨਾ ਹੋਵੇ ਜਿਵੇਂ ਤਮਾਸ਼ਾ, ਇਸ਼ਕ ਵਿੱਚ ਰੁਲੀਆਂ ਨੇ ਕਈ ਜਾਤਾਂ। ਕਾਜੀ ਕਾਸਿਦ ਕੰਮ ਨਹੀਂ ਆਏ, ਰੂਹ ਪਹੁੰਚਾਈਆਂ ਦਿਲਾਂ ਦੀਆਂ ਬਾਤਾਂ। ਤੂੰ ਕਿਉਂ ਢਾਵੇਂ ਮਸਜਿਦ ਮੇਰੀ, ਮੈਂ ਕਿਉਂ ਢਾਵਾਂ ਮੰਦਰ ਨੂੰ। ਆ ਜਾ ਦੋਵੇਂ ਬਹਿ ਕੇ ਪੜ੍ਹੀਏ, ਇੱਕ ਦੂਜੇ ਦੇ ਅੰਦਰ ਨੂੰ, ਇੱਕ ਦੂਜੇ ਦੇ ਅੰਦਰ ਨੂੰ। ਜੇ ਇਸ਼ਕ ਖੁਦਾ ਨਾਲ ਨਾ ਹੋ ਸਕਿਆ, ਕੀ ਕਰਨਾ ਐਸੇ ਇਸ਼ਕ ਨੂੰ। ਕੰਧਾਂ ਰੁੱਖ ਨਾ ਸਲਾਮਤ ਰਹਿਣ, ਕੀ ਕਰਨਾ ਐਸੀ ਲਿਸ਼ਕ ਨੂੰ। ਰੋ ਰੋ ਕੇ ਯਾਰ ਮਨਾਇਆ, ਕੀ ਕਰਨਾ ਐਸੇ ਇਸ਼ਕ ਨੂੰ। ਥਾਂ ਥਾਂ ਤੇ ਦਿਲ ਵਿਕਦੇ ਨਹੀਂ, ਵੇਚਣ ਵਾਲਿਆਂ ਨੇ ਵੇਚ ਦਿੱਤਾ ਇਸ਼ਕ ਨੂੰ, ਵੇਚ ਦਿੱਤਾ ਇਸ਼ਕ ਨੂੰ। ਹਾਲੇ ਦਰਦ ਹੀ ਇੰਨੇ ਨੇ ਬੁੱਲ੍ਹਿਆ, ਦੇਖਣ ਤੇ ਨਾ ਦਿਖਾਵਾਂ। ਲੋਕੀ ਮਾਰਨ ਤਾਨੇ ਇਸ਼ਕ ਦੇ ਮਾਰਿਆਂ ਨੂੰ, ਕੌਣ ਦੇਖੇ ਤੇ ਕੀਹਨੂੰ ਦਿਖਾਵਾਂ। ਇੱਕ ਤੂੰ ਤੇ ਇੱਕ ਯਾਰ ਖੁਦਾ, ਦੱਸ ਕੀਹਨੂੰ ਦਰਦ ਸੁਣਾਵਾਂ, ਉਹ ਦੱਸ ਕੀਹਨੂੰ ਦਰਦ ਸੁਣਾਵਾਂ। ਓ ਬੁੱਲ੍ਹਿਆ ਇਸ਼ਕ ਕਮਾਉਣਾ ਔਖਾ, ਕਿਸੇ ਨੂੰ ਯਾਰ ਬਣਾਉਣਾ ਔਖਾ। ਪਿਆਰ ਪਿਆਰ ਤੇ ਹਰ ਕੋਈ ਆਖੇ, ਕਰਕੇ ਪਿਆਰ ਨਿਭਾਉਣਾ ਔਖਾ, ਕਰਕੇ ਪਿਆਰ ਨਿਭਾਉਣਾ ਔਖਾ। ਹਰ ਕੋਈ ਰੁੱਠਣ ਤੇ ਹੱਸ ਨਹੀਂ ਹੁੰਦਾ, ਕਿਸੇ ਦਾ ਦਰਦ ਵੰਡਾਉਣਾ ਔਖਾ। ਗੱਲਾਂ ਨਾਲ ਨਹੀਂ ਰੁਤਬੇ ਮਿਲਦੇ, ਜੋਗੀ ਭੇਸ ਵਟਾਉਣਾ ਔਖਾ। ਕੋਈ ਕਿਸੇ ਦੀ ਗੱਲ ਨਹੀਂ ਸੁਣਦਾ ਬੁੱਲ੍ਹਿਆ, ਲੋਕਾਂ ਨੂੰ ਸਮਝਾਉਣਾ ਔਖਾ, ਲੋਕਾਂ ਨੂੰ ਸਮਝਾਉਣਾ ਔਖਾ। ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਗੋਤੇ ਖਾਈਏ। ਗਿਆਂ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਪੰਡ ਪੜਾਈਏ। ਓ bulleh shah ਗੱਲ ਤਾਈਓ ਮੁੱਕਦੀ, ਜਦੋਂ ਮੈਨੂੰ ਦਿਲੋਂ ਗਵਾਈਏ, ਓ ਜਦੋਂ ਮੈਨੂੰ ਦਿਲੋਂ ਗਵਾਈਏ। ਮੈਂ ਵੇਖਾਂ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ, ਸੋਹਣਾ ਵਿੱਚ ਅੱਖੀਆਂ ਦੇ ਵੇਖੇ। ਮਾਹੀ ਤਾਂ ਤੇਰੇ ਅੰਦਰ ਰਹਿੰਦਾ, ਉਹ ਤੈਨੂੰ ਐਵੇਂ ਪੈਣ ਭੁਲੇਖੇ। ਓ bulleh shah ਉਹਦੇ ਦਰ ਮਰੀਏ, ਉਹ ਭਾਵੇਂ ਵੇਖੇ ਜਾਂ ਨਾ ਵੇਖੇ, ਭਾਵੇਂ ਵੇਖੇ ਜਾਂ ਨਾ ਵੇਖੇ। ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।